ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਸਾਰੇ ਕਲਾਇੰਟਸ ਨੇ ਜਿਹੜੇ UK ਦਾ ਟੂਰਿਸਟ ਔਰ ਵਿਜ਼ਿਟਰ ਵੀਜ਼ਾ ਆਪਣੀ ਫੈਮਿਲੀ ਦੇ ਨਾਲ ਅਪਲਾਈ ਕਰਨਾ ਚਾਹੁੰਦੇ ਨੇ, ਬਟ ਅਪਲਾਈ ਕਰਨ ਤੋਂ ਪਹਿਲਾਂ ਉਹਨਾਂ ਦੇ ਮਨ ਦੇ ਵਿੱਚ ਕਾਫੀ ਡਾਊਟਸ ਹੁੰਦੇ ਨੇ, ਜਿਹੜੇ ਕਲੀਅਰ ਨਾ ਹੋਣ ਕਰਕੇ ਉਹ ਆਪਣਾ ਵੀਜ਼ਾ ਅਪਲਾਈ ਨਹੀਂ ਕਰਦੇ, ਕਾਫੀ ਦੇਰ ਵੇਟ ਕਰਦੇ ਰਹਿੰਦੇ ਨੇ ਔਰ ਜਿਨ੍ਹਾਂ ਨੂੰ ਕੋਈ ਸਹੀ ਗਾਈਡੈਂਸ ਮਿਲ ਜਾਂਦੀ, ਉਹ ਆਪਣਾ ਵੀਜ਼ਾ ਅਪਲਾਈ ਕਰਕੇ ਗੁੱਡ ਰਿਜ਼ਲਟ ਲੈ ਲੈਂਦੇ ਨੇ। ਸੋ ਵੈਸਟਰਨ ਪਾਥ ਤੁਹਾਡੀ ਹਮੇਸ਼ਾ ਹੈਲਪ ਕਰਦਾ ਜੀ ਵੀਜ਼ਾ ਲੈਣ ਦੇ ਵਿੱਚ। ਵੀਜ਼ਾ ਗਾਈਡੈਂਸ ਦਾ ਸਾਡਾ ਕੰਮ ਹੈਗਾ ਤੁਹਾਡੇ ਡਾਊਟਸ ਕਲੀਅਰ ਕਰਨੇ, ਤੁਹਾਡੀ ਹਰ ਇੱਕ ਚੀਜ਼ ਦਾ ਸੋਲੂਸ਼ਨ ਕਰਨਾ ਦਾ ਨੇਮ ਆਫ ਕੁਆਲਿਟੀ ਵੈਸਟਰਨ ਪਾਥ ਦਾ ਕੰਮ ਹੈਗਾ ਜੀ। ਸਾਡਾ Facebook ਚੈਨਲ ਹੈਗਾ ਵੈਸਟਰਨ ਪਾਥ ਕੰਸਲਟੈਂਸੀ ਔਰ ਸਾਡਾ YouTube channel ਹੈ ਜੀ ਵੈਸਟਰਨ ਪਾਥ Immigration, ਜਿਸ ਦੇ ਵਿੱਚ ਹਜ਼ਾਰਾਂ ਫੈਮਲੀਜ਼ ਵੈਸਟਰਨ ਪਾਥ ਦੀ ਗਾਈਡੈਂਸ ਲੈ ਕੇ ਆਪਣਾ UK ਦਾ ਟੂਰਿਸਟ ਔਰ ਵਿਜ਼ਟਰ ਵੀਜ਼ਾ ਲੈ ਚੁੱਕੇ ਨੇ। ਸੋ ਤੁਹਾਡੇ ਡਾਊਟਸ ਕਿਹੜੇ ਨੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਵੀਡੀਓ ਚੰਗੀ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਈਓ, ਕਿਉਂਕਿ ਜਦੋਂ ਸਾਡੀ ਵੀਡੀਓ ਤੇ ਕਾਫੀ ਲਾਈਕ, ਕਮੈਂਟ, ਸ਼ੇਅਰ ਆਉਂਦੇ ਨੇ ਤਾਂ ਸਾਡਾ ਵੀ ਮਨ ਹੁੰਦਾ ਕਿ ਅਸੀਂ ਤੁਹਾਡੇ ਵਾਸਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਆਈਏ। ਸੋ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਸਾਡਾ ਮਨ ਦੇ ਵਿੱਚ ਇਹ ਡਾਊਟ ਹੁੰਦਾ ਕਿ ਹੋਟਲ ਬੁਕਿੰਗ ਤੇ ਸਾਡਾ ਵੀਜ਼ਾ ਲੱਗ ਜਾਏਗਾ? ਸਿੰਗਲ ਅਪਲਾਈ ਕਰਨਾ ਹੋਵੇ, ਚਾਹੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਵੀਜ਼ਾ ਅਪਲਾਈ ਕਰਨਾ ਹੋਵੇ, ਕੀ ਹੋਟਲ ਬੁਕਿੰਗ ਤੇ ਵੀਜ਼ਾ ਲੱਗ ਜਾਏਗਾ? ਸੋ ਤੁਹਾਡਾ ਮੈਂ ਡਾਊਟ ਕਲੀਅਰ ਕਰਦਾ ਜੀ। ਵੀਜ਼ਾ ਜਿਹੜਾ ਹੋਟਲ ਬੁਕਿੰਗ ਤੇ ਵੀ ਲੱਗਦਾ ਆ, ਵੀਜ਼ਾ ਸਪਾਂਸਰਸ਼ਿਪ ਤੇ ਵੀ ਲੱਗਦਾ ਹੈ। ਬਹੁਤ ਸਾਰੀਆਂ ਫੈਮਲੀਜ਼ ਨੇ ਜਿਨ੍ਹਾਂ ਦਾ ਕੋਈ ਭੈਣ ਭਰਾ ਜਾਂ ਕੋਈ ਸੱਜਣ ਮਿੱਤਰ ਬਾਹਰ UK ਦੇ ਵਿੱਚ ਨਹੀਂ ਹੁੰਦਾ, ਉਹ ਸਪਾਂਸਰਸ਼ਿਪ ਨਹੀਂ ਮੰਗਵਾ ਸਕਦੇ, ਸੋ ਹੋਟਲ ਬੁਕਿੰਗ ਤੇ ਵੀਜ਼ਾ ਅਪਲਾਈ ਕਰਕੇ ਆਪਣਾ ਵੀਜ਼ਾ ਲੈਂਦੇ ਨੇ ਔਰ ਵੈਸਟਰਨ ਪਾਥ ਨੇ ਕਾਫੀ ਵੀਜ਼ਾ ਲਏ ਨੇ। ਔਰ ਜੇ ਆਪਾਂ ਰਿਫਿਊਜ਼ਲ ਦੀ ਗੱਲ ਕਰੀਏ, ਰਿਫਿਊਜ਼ਲ ਤਾਂ ਤੁਹਾਡੀ ਸਪਾਂਸਰਸ਼ਿਪ ਤੇ ਵੀ ਲੱਗ ਸਕਦੀ, ਕਿਉਂਕਿ ਕਦੀ ਵੀ ਅਸੀਂ ਵੀਜ਼ਾ ਅਪਲਾਈ ਕਰਦੇ ਹਾਂ ਰਾਹਦਾਰੀ ਤੇ, ਇਨਵੀਟੇਸ਼ਨ ਲੈਟਰ ਤੇ, ਤਾਂ ਤੁਹਾਡਾ ਵੀਜ਼ਾ ਸੌ ਪਰਸੈਂਟ ਕਦੀ ਵੀ ਨਹੀਂ ਹੁੰਦਾ। ਔਰ ਜੇਕਰ ਤੁਹਾਡੀ ਪ੍ਰੋਫਾਈਲ ਅੱਛੀ ਹੋਵੇ, ਤੁਸੀਂ ਇੱਕ ਹੋਟਲ ਬੁਕਿੰਗ ਤੇ ਅੱਛਾ ਪਲਾਨ, ਅੱਛੀ ਆਈਟਨਰੀ ਬਣਾ ਕੇ, ਅੱਛੀ ਕੰਸਲਟੈਂਟ ਦੀ ਮਦਦ ਦੇ ਨਾਲ ਆਪਣਾ ਹੋਟਲ ਬੁਕਿੰਗ ਤੇ UK ਦਾ ਟੂਰਿਸਟ ਵੀਜ਼ਾ ਲੈ ਸਕਦੇ ਆ। ਬਹੁਤ ਹੀ ਚੰਗਾ ਰਿਜ਼ਲਟ ਹੈਗਾ ਜੀ। ਔਰ ਖਾਸ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਉਹ ਗੱਲਾਂ ਦਾ ਧਿਆਨ ਰੱਖਿਆ ਕਰੋ ਕਿ ਬਹੁਤ ਸਾਰੇ ਏਜੰਟ ਨੇ, ਬਹੁਤ ਸਾਰੇ ਕੰਸਲਟੈਂਟ ਨੇ, ਤੁਹਾਡਾ ਹੋਟਲ ਬੁਕਿੰਗ ਤੇ ਵੀਜ਼ਾ ਅਪਲਾਈ ਕਰਦੇ ਨੇ, ਉਹ ਡੰਮੀ ਟਿਕਟ ਨਾਲ ਲਗਾ ਦਿੰਦੇ ਨੇ ਜਾਂ ਤੁਹਾਡੀ ਡੰਮੀ ਹੋਟਲ ਬੁਕਿੰਗ ਲਗਾ ਦਿੰਦੇ ਨੇ, ਜਿਸ ਦੇ ਵਿੱਚ ਤੁਹਾਡਾ ਜ਼ੀਰੋ ਰਿਜ਼ਲਟ ਆਂਦਾ, ਤੁਹਾਡਾ ਵੀਜ਼ਾ ਨਹੀਂ ਆਂਦਾ। ਤੁਸੀਂ ਆਪਣੇ ਕ੍ਰੈਡਿਟ ਕਾਰਡ ਤੋਂ, ਡੈਬਿਟ ਕਾਰਡ ਤੋਂ ਆਪਣੇ ਹੋਟਲ ਜਿਹੜੇ ਆ ਬੁੱਕ ਕਰਿਆ ਕਰੋ। ਔਰ ਮੈਂ ਖਾਸ ਗੱਲ ਇੱਥੇ ਦੱਸਣੀ ਚਾਹੁੰਦਾ ਕਿ ਹੋਟਲ ਬੁਕਿੰਗ ਦੇ ਕੋਈ ਵੀ ਚਾਰਜੇਸ ਨਹੀਂ ਲੱਗਦੇ, ਕਿ ਤੁਸੀਂ ਪੇ ਐਟ ਪ੍ਰਾਪਰਟੀ ਕਰਕੇ ਆਪਣਾ ਹੋਟਲ ਬੁਕਿੰਗ ਖੁਦ ਵੀ ਬੁੱਕ ਕਰ ਸਕਦੇ ਆ, ਆਪਣਾ ਪਲਾਨ ਆਪਣੇ ਕੰਸਲਟੈਂਟ ਦੇ ਕੋਲ ਪੁੱਛ ਕੇ, ਜਾਂ ਤੁਹਾਡਾ ਏਜੰਟ ਜਾਂ ਕੰਸਲਟੈਂਟ ਵੀ ਤੁਹਾਡਾ ਆਈਟਨਰੀ ਪਲਾਨ ਤੁਹਾਨੂੰ ਦਿਖਾ ਕੇ ਤੁਹਾਡੇ ਕਾਰਡ ਤੋਂ ਬਣਾ ਸਕਦਾ। ਸੋ ਡੰਮੀ ਨਾ ਪਾਓ, ਕਿਉਂਕਿ ਕਈ ਵਾਰ ਤੁਹਾਡੀ ਪ੍ਰੋਫਾਈਲ ਬੜੀ ਚੰਗੀ ਹੁੰਦੀ ਹੈ ਔਰ ਜਦੋਂ ਤੁਹਾਡਾ ਵੀਜ਼ਾ ਆਫੀਸਰ ਤੁਹਾਡੇ ਹੋਟਲ ਚੈੱਕ ਕਰਦਾ ਤਾਂ ਉੱਥੇ ਹੋਟਲ ਤੁਹਾਡੇ ਕੈਂਸਲ ਹੁੰਦੇ ਨੇ। ਸੋ ਡੰਮੀ ਹੋਟਲ ਬੁਕਿੰਗ ਤੇ ਵੀਜ਼ਾ ਨਹੀਂ ਜੀ ਲੱਗਦਾ, ਸੋ ਇਸ ਚੀਜ਼ ਤੋਂ ਬਚਿਆ ਕਰੋ। ਦੂਸਰੀ ਚੀਜ਼, ਸਾਡੇ ਮਨ ਦੇ ਵਿੱਚ ਇੱਕ ਡਾਊਟ ਹੁੰਦਾ ਕਿ ਸਾਡੇ ਜਿਹੜੇ ਪੈਸੇ ਨੇ ਉਹ ਫਰੈਸ਼ ਨੇ, ਸਾਡੇ ਕੋਲ ਛੇ ਮਹੀਨੇ ਓਲਡ ਫੰਡ ਨਹੀਂ ਹੈਗੇ, ਜਿਹੜਾ ਸਾਡਾ ਐਕਸਪੈਂਸ ਆ ਉਹ ਸਾਡੇ ਕੋਲ ਨਹੀਂ ਹੈਗਾ। ਇਹ ਬਹੁਤ ਮਨ ਦੇ ਵਿੱਚ ਡਾਊਟ ਆ ਜਾਂਦਾ। ਸੋ ਇਹਦੇ ਤੇ ਵੀ ਮੈਂ ਤੁਹਾਡਾ ਇੱਕ ਡਾਊਟ ਕਲੀਅਰ ਕਰਾਂਗਾ ਕਿ ਅੰਬੈਸੀ ਦੇ ਵਿੱਚ ਛੇ ਮਹੀਨੇ ਦੀ ਸਟੇਟਮੈਂਟ ਜਾਂ ਤਿੰਨ ਮਹੀਨੇ ਦੀ ਸਟੇਟਮੈਂਟ ਇਸ ਕਰਕੇ ਮੰਗੀ ਜਾਂਦੀ ਹੈ ਕਿ ਤੁਹਾਡਾ ਫਾਈਨੈਂਸ਼ਲੀ ਐਸੈਟ ਔਰ ਤੁਹਾਡਾ ਬੈਂਕ ਅਕਾਊਂਟ ਦੇਖਿਆ ਜਾ ਸਕੇ ਕਿ ਤੁਸੀਂ ਪਹਿਲਾਂ ਤੋਂ ਆਪਣੇ ਅਕਾਊਂਟ ਨੂੰ ਯੂਜ਼ ਕਰਦੇ ਆ ਜਾਂ ਤੁਸੀਂ ਵੀਜ਼ਾ ਲੈਣ ਲਈ ਅਕਾਊਂਟ ਖੋਲ੍ਹਿਆ, ਕਿ ਤੁਹਾਡਾ ਅਕਾਊਂਟ ਨਵਾਂ ਨਹੀਂ ਹੋਣਾ ਚਾਹੀਦਾ, ਅਕਾਊਂਟ ਤੁਹਾਡਾ ਪੁਰਾਣਾ ਹੋਣਾ ਚਾਹੀਦਾ, ਛੇ ਮਹੀਨੇ ਜਾਂ ਸਾਲ ਪੁਰਾਣਾ ਹੋਣਾ ਚਾਹੀਦਾ। ਜੇਕਰ ਪੈਸੇ ਤੁਹਾਡੇ ਕੋਲ ਹੁਣ ਨਹੀਂ ਹੈਗੇ, ਪਹਿਲਾਂ ਤੁਹਾਡੇ ਪੈਸੇ ਅਪ ਡਾਊਨ ਹੋਏ ਹੋਆ, ਤਾਂ ਤੁਹਾਡਾ ਵੀਜ਼ਾ ਆਫੀਸਰ ਇਹ ਜਾਣ ਸਕੇਗਾ ਕਿ ਹਾਂ, ਤੁਹਾਡਾ ਫਾਈਨੈਂਸ਼ੀਅਲੀ ਐਸੈਟਸ ਹੈ, ਤੁਸੀਂ ਕੋਈ ਜੌਬ ਕਰਦੇ ਆ ਜਾਂ ਤੁਸੀਂ ਕੋਈ ਬਿਜ਼ਨਸ ਕਰਦੇ ਆ। ਸੋ ਜੇਕਰ ਤੁਹਾਡੇ ਕੋਲ ਪੁਰਾਣਾ ਫੰਡ ਨਹੀਂ ਹੈਗਾ ਬਟ ਪੁਰਾਣਾ ਅਕਾਊਂਟ ਹੈਗਾ, ਫਿਰ ਵੀ ਤੁਸੀਂ ਵੀਜ਼ਾ ਅਪਲਾਈ ਕਰ ਸਕਦੇ ਆ। ਆਪਣੇ ਨਵੇਂ ਪੈਸੇ ਜਿਹੜੇ ਆ, ਉਹ ਨਵਾਂ ਪੈਸਾ ਤੁਹਾਡਾ ਤੁਹਾਡੇ ਫਾਦਰ ਮਦਰ ਦੇ ਅਕਾਊਂਟ ਚੋਂ ਆਇਆ ਜਾਂ ਤੁਹਾਡੇ ਬ੍ਰਦਰ ਸਿਸਟਰ ਦੇ ਅਕਾਊਂਟ ਦੇ ਵਿੱਚੋਂ ਆਇਆ ਜਾਂ ਤੁਹਾਨੂੰ ਕੋਈ ਪੈਸਾ ਕੋਈ ਪ੍ਰਾਪਰਟੀ ਦਾ ਆਇਆ ਜਾਂ ਕਿਸੇ ਤਰੀਕੇ ਦੇ ਨਾਲ ਵੀ ਉਹ ਪੈਸਾ ਆਇਆ, ਇੱਕ ਚੰਗਾ ਕੰਸਲਟੈਂਟ ਜਿਵੇਂ ਵੈਸਟਰਨ ਪਾਥ ਉਸ ਚੀਜ਼ ਨੂੰ ਐਕਸਪਲੇਨ ਕਰਕੇ ਵੀਜ਼ਾ ਲੈਂਦਾ, ਸੋ ਉਸ ਚੀਜ਼ ਨੂੰ ਤੁਸੀਂ ਐਕਸਪਲੇਨ ਕਰ ਸਕਦੇ ਆ। ਡਾਊਟ ਤੁਹਾਡਾ ਮਨ ਦੇ ਵਿੱਚ ਨਹੀਂ ਰਹਿਣਾ ਚਾਹੀਦਾ ਕਿ ਮੇਰੇ ਤਾਂ ਜੀ ਨਵੇਂ ਫੰਡ ਆ, ਸਾਡਾ ਵੀਜ਼ਾ ਨਹੀਂ ਆਏਗਾ। ਸੋ ਫੰਡ ਨਵੇਂ ਤੇ ਅਸੀਂ ਵੀਜ਼ਾ ਅਪਲਾਈ ਕਰ ਸਕਦੇ ਹਾਂ, ਬਟ ਜ਼ਰੂਰਤ ਹੁੰਦੀ ਹੈ ਸਹੀ ਗਾਈਡੈਂਸ ਦੀ। ਸੋ ਵੈਸਟਰਨ ਪਾਥ ਵੀਜ਼ਾ ਲੈ ਰਿਹਾ। ਹੋਰ ਵੀ ਬਹੁਤ ਸਾਰੇ ਡਾਕੂਮੈਂਟ ਨੂੰ ਲੈ ਕੇ ਹੁੰਦਾ ਹੈ ਜੀ। ਜੇਕਰ ਐਗਰੀਕਲਚਰ ਪ੍ਰੋਫਾਈਲ ਦੀ ਅਸੀਂ ਗੱਲ ਕਰੀਏ, ਐਗਰੀਕਲਚਰ ਪ੍ਰੋਫਾਈਲ ਦੇ ਵਿੱਚ ਕੀ ਹੁੰਦਾ ਕਿ ਪੇਰੈਂਟਸ ਦੇ ਨਾਮ ਤੇ ਸਾਡੀ ਐਗਰੀਕਲਚਰ ਹੁੰਦੀ ਹੈ, ਕਿ ਜਿਹੜੀ ਆਪਾਂ ਕਿੱਲੇ ਦੀ ਗੱਲ ਜਾਂ ਏਕੜ ਦੀ ਗੱਲ ਕਰਦੇ ਹਾਂ ਕਿ ਸਾਡੇ ਜੇ ਪੰਜ ਸੱਤ ਦਸ ਖੇਤ ਹੈਗੇ, ਸਾਡੇ ਫਾਦਰ ਦੇ ਨਾਮ ਤੇ ਆ, ਬਟ ਜਿਹੜੇ ਬੱਚੇ ਨੇ ਉਹ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਨੇ। ਫਾਦਰ ਮਦਰ ਕਹਿੰਦੇ ਯਾਰ ਸਾਨੂੰ ਤਾਂ ਜ਼ਰੂਰਤ ਨਹੀਂ, ਅਸੀਂ ਤਾਂ ਆਪਣਾ ਇੱਥੇ ਕਿੱਤਾ ਕਰ ਰਹੇ ਹਾਂ, ਬਟ ਜਿਹੜੇ ਬੱਚੇ ਨੇ ਉਹ ਇਸ ਕਰਕੇ ਵੀਜ਼ਾ ਅਪਲਾਈ ਨਹੀਂ ਕਰ ਪਾਉਂਦੇ ਕਿ ਉਹਨਾਂ ਦੀ ਜਿਹੜੀ ਪ੍ਰਾਪਰਟੀ ਉਹ ਫਾਦਰ ਦੇ ਨੇਮ ਤੇ ਆ। ਸੋ ਇਸ ਚੀਜ਼ ਨੂੰ ਵੀ ਐਕਸਪਲੇਨ ਕਰਕੇ ਤੁਸੀਂ ਵੀਜ਼ਾ ਲੈ ਸਕਦੇ ਆ, ਕਿਉਂਕਿ ਬਹੁਤ ਸਾਰੀਆਂ ਫੈਮਿਲੀਜ਼ ਨੇ ਕਿ ਫਾਦਰ ਦੀ ਪ੍ਰਾਪਰਟੀ ਆ, ਬੱਚਾ ਵੀ ਨਾਲ ਹੀ ਖੇਤੀਬਾੜੀ ਕਰਦਾ, ਉਸ ਨੂੰ ਨੌਲੇਜ ਹੁੰਦੀ ਆ ਕਿ ਜੇ ਫਾਰਮ ਕੀ ਹੁੰਦੇ ਆ, ਉਸ ਨੂੰ ਜਿਹੜੀ ਪੈਸਟੀਸਾਈਡ ਦੀ ਨੌਲੇਜ ਹੁੰਦੀ ਆ, ਉਹਨੂੰ ਖੇਤੀਬਾੜੀ ਦੀ ਨੌਲੇਜ ਹੁੰਦੀ ਆ। ਸੋ ਆਪ ਦਾ ਵੀਜ਼ਾ ਤੁਸੀਂ ਲੈ ਸਕਦੇ ਆ। ਜੇਕਰ ਤੁਹਾਡੀ ਪ੍ਰਾਪਰਟੀ ਤੁਹਾਡੇ ਪੇਰੈਂਟਸ ਦੇ ਨਾਮ ਤੇ ਵੀ ਆ, ਫਿਰ ਵੀ ਤੁਸੀਂ ਆਪਣਾ ਐਗਰੀਕਲਚਰ ਤੇ ਵੀਜ਼ਾ ਅਪਲਾਈ ਕਰਕੇ ਵੀਜ਼ਾ ਲੈ ਸਕਦੇ ਆ। ਸੋ ਹੋਰ ਵੀ ਬਹੁਤ ਸਾਰੇ ਡਾਊਟਸ ਹੁੰਦੇ ਨੇ। ਕਿਸੇ ਵੀ ਤਰੀਕੇ ਦਾ ਤੁਹਾਡਾ ਡਾਊਟ ਆ, ਤੁਹਾਡੇ ਮਨ ਦੇ ਵਿੱਚ ਸ਼ੰਕਾ ਆ, ਤੁਸੀਂ ਵੈਸਟਰਨ ਪਾਥ ਦੇ ਨਾਲ ਆ ਕੇ ਫ੍ਰੀ ਦੇ ਵਿੱਚ ਆਪਣੀ ਫਾਈਲ ਨੂੰ ਡਿਸਕਸ ਕਰ ਸਕਦੇ ਹੋ ਔਰ ਚਾਹ ਦਾ ਪਿਆਲਾ ਪੀਂਦੇ ਹੋਏ, ਕੌਫੀ ਦਾ ਪਿਆਲਾ ਪੀਂਦੇ ਹੋਏ ਫਾਈਲ ਦੀ ਸਹੀ ਜਾਣਕਾਰੀ ਲੈ ਸਕਦੇ ਹਾਂ। ਸੋ ਵੈਸਟਰਨ ਪਾਥ ਨੇ ਬਹੁਤ ਸਾਰੇ ਵੀਜ਼ਾ ਲਏ ਨੇ, ਬਹੁਤ ਸਾਰੀਆਂ ਫੈਮਲੀਜ਼ ਨੂੰ ਸੈਟਲ ਵੀ ਕੀਤਾ। ਅਸੀਂ ਗਾਈਡੈਂਸ ਦਿੰਦੇ ਹਾਂ ਤੁਹਾਨੂੰ ਕਿ ਤੁਹਾਨੂੰ ਅੱਗੇ ਜਾ ਕੇ ਕਿਹੜੀਆਂ ਦਿੱਕਤਾਂ ਆਉਣੀਆਂ, ਪਹਿਲਾਂ ਹੀ ਉਸ ਚੀਜ਼ ਦਾ ਸੋਲਿਊਸ਼ਨ ਕਰਦੇ ਹਾਂ। ਸੋ ਨੇਮ ਆਫ ਕੁਆਲਿਟੀ ਵੈਸਟਰਨ ਪਾਥ ਹਰ ਇੱਕ ਚੀਜ਼ਾਂ ਦਾ ਚੀਜ਼ ਦਾ ਸੋਲਿਊਸ਼ਨ ਕਰਦਾ ਔਰ ਤੁਹਾਨੂੰ ਵੀਜ਼ਾ ਲੈ ਕੇ ਦਿੰਦਾ ਜੀ। ਬਹੁਤ ਸਾਰੇ ਕਲਾਇੰਟਸ ਇਹ ਵੀ ਪੁੱਛਦੇ ਨੇ ਕਿ ਸੌ ਪਰਸੈਂਟ ਵੀਜ਼ਾ ਲੱਗ ਜਾਂਦਾ? ਸੋ ਮੇਰਾ ਆਨਸਰ ਇੱਥੇ ਐਂਡ ਦੇ ਵਿੱਚ ਇਹ ਹੋਏਗਾ ਕਿ ਸੌ ਪਰਸੈਂਟ ਵੀਜ਼ਾ ਦੀ ਜਿਹੜਾ ਤੁਹਾਨੂੰ ਗਾਰੰਟੀ ਦਿੰਦਾ, ਉਹ ਤੁਹਾਨੂੰ ਗੁੰਮਰਾਹ ਕਰ ਰਿਹਾ। ਵੈਸਟਰਨ ਪਾਥ ਸੌ ਪਰਸੈਂਟ ਦੀ ਗਾਰੰਟੀ ਨਹੀਂ ਦੇ ਰਿਹਾ ਜੀ, ਫਿਰ ਵੀ ਵੀਜ਼ਾ ਲੈ ਰਿਹਾ, ਕਿਉਂਕਿ ਕਿਤੇ ਨਾ ਕਿਤੇ ਵੀਜ਼ਾ ਨਾ ਲੱਗਣ ਦਾ ਚਾਂਸ ਜਿਹੜੇ ਨੇ ਬਣੇ ਰਹਿੰਦੇ ਨੇ। ਚਾਹੇ ਕਿਸੇ ਨੇ ਵੀ ਆਪਣਾ ਵੀਜ਼ਾ ਅਪਲਾਈ ਕਰਨਾ ਹੋਵੇ, ਜਦ ਤੱਕ ਵੀਜ਼ਾ ਨਹੀਂ ਲੱਗ ਕੇ ਆ ਜਾਂਦਾ, ਉਸ ਨੂੰ ਤੁਸੀਂ ਸੌ ਪਰਸੈਂਟ ਨਹੀਂ ਕਹਿ ਸਕਦੇ। ਸੋ ਸਹੀ ਗਾਈਡੈਂਸ ਦੇ ਲਈ ਵੈਸਟਰਨ ਪਾਥ ਦੇ ਆਫਿਸ ਅੱਜ ਹੀ ਪਹੁੰਚੋ।